ਅੱਜ ਅਸੀਂ ਡਿਸਟਰਿਕਟ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਡਾਕਟਰ ਸੁਭਾਸ਼ ਥੋਬਾ ਜੀ ਦੀ ਰਹਿਨੁਮਾਈ ਦੇ ਵਿੱਚ ਆਪਾਂ ਸਾਡੇ ਨਾਲ ਡਾਕਟਰ ਜਸਪ੍ਰੀਤ ਸਿੰਘ ਜੀ, ਨਾਲ ਸਾਡੇ ਬਾਕੀ ਮੈਂਬਰ ਸਾਹਿਬਾਨ ਡਾਕਟਰ ਸੁਰਜੀਤ ਸਿੰਘ ਜੀ, Dr. Vs Gill, doctor Prabh Singh. ਅੱਜ ਵਿਸ਼ੇਸ਼ ਤੌਰ ਤੇ ਅਸੀਂ ਪਿੰਡ ਥੋਬਾ ਦੇ ਜਿਹੜੇ ਰਾਵੀ ਦੇ ਟੁੱਟਣ ਕਰਕੇ ਇਹਨਾਂ ਪਿੰਡਾਂ ਦਾ ਜਿਹੜਾ ਨੁਕਸਾਨ ਹੋਇਆ ਵਾ, ਉਹਨਾਂ ਪਿੰਡਾਂ ਦੇ ਪਾਣੀ ਇਸ ਟਾਈਮ ਭਰਿਆ ਹੋਇਆ ਵਾ, ਜਿੱਥੇ ਕਿ ਕੋਈ ਵੀ ਰਾਹਤ ਸਮੱਗਰੀ ਨਹੀਂ ਪਹੁੰਚ ਰਹੀ। ਅੱਜ ਅਸੀਂ ਫੌਜੀ ਵੀਰਾਂ ਦੀ ਮਦਦ ਦੇ ਨਾਲ ਤੇ ਇੱਕ ਉਹਨਾਂ ਤੱਕ ਅੱਜ ਇੱਥੇ ਰਾਹਤ ਸਮੱਗਰੀ ਅਸੀਂ ਲੈ ਕੇ ਆਏ ਹਾਂ ਤੇ ਅਸੀਂ ਗੁਰੂ ਰਾਮਦਾਸ ਅੱਗੇ ਕਿਰਪਾ ਨਹੀਂ ਮੰਗਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ, ਜਲਦੀ ਤੋਂ ਜਲਦੀ ਜਿਹੜਾ ਪਾਣੀ ਇੱਥੇ ਤੋਂ ਨਿਕਲੇ ਤਾਂ ਜੋ ਇਹਨਾਂ ਲੋਕਾਂ ਨੂੰ ਰਾਹਤ ਮਿਲੇ। ਤੇ ਜਿਹੜੀ ਆ ਕੋਈ ਸਮੱਗਰੀ ਅਸੀਂ ਲੈ ਕੇ ਆਏ ਹਾਂ ਸੇਵਾ ਦੇ ਤੌਰ ਤੇ, ਇਹ ਸਾਡੇ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਤੱਕ ਪਹੁੰਚਾਈ ਜਾਵੇਗੀ। ਤੇ ਮੇਰੇ ਵੱਲੋਂ ਜਿੰਨੇ ਵੀ ਟੀਮ ਦਾ, ਸਰਪੰਚ ਸਾਹਿਬ ਦਾ, ਦੋਨੀ ਪ੍ਰਧਾਨ ਜੀ ਦਾ, ਜਿਹੜੀ ਫੌਜੀ ਦੀ ਆਰਮੀ ਦੀ ਟੀਮ ਤੇ ਜਾਸਰ ਟੀਮ ਲੱਗੀ ਆ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਚੜਾ ਲਓ, ਚੜਾ ਲਓ, ਚੜਾ ਲਓ। ਆਪਾਂ ਉਹਨੇ ਮੈਂ ਕਿਹਾ ਰਾਤ ਸਮਾਨ ਚੜਾ ਲਈਏ।
ਇਹ ਸਾਡੇ Dr. Vs Gill ਜੀ ਜੋ ਵਿਸ਼ੇਸ਼ ਤੌਰ ਤੇ ਇੱਥੇ ਆਏ ਹਨ, ਡਾਕਟਰ ਸੁਰਜੀਤ ਸਿੰਘ ਜੀ, ਡਾਕਟਰ ਪ੍ਰਭ ਸਿੰਘ ਜੀ, ਸਾਡੇ ਟੋਨੀ ਪ੍ਰਧਾਨ ਜੀ, ਇਹਨਾਂ ਨੇ ਬੜਾ ਹਲੰਬਾ ਮਾਰਿਆ, ਸਾਰਿਆਂ ਨੂੰ ਮੋਟੀਵੇਟ ਕਰਕੇ ਲੈ ਕੇ ਆਏ ਆ। ਡਾਕਟਰ ਸੁਭਾਸ਼ ਥੋਬਾ ਜੀ, ਸਾਰੀ ਟੀਮ ਬਲਕਿ ਇੱਥੇ ਮੌਜੂਦ ਆ। ਪਾਣੀ ਦੇਖੋ ਕਿੰਨੀ ਦੂਰ ਤੱਕ ਪਾਣੀ ਆ ਤੇ ਹੁਣ ਜੋ ਹਾਲਾਤ ਪਤਾ ਲੱਗਣ ਦੇ ਅੱਗੇ ਜਾ ਕੇ ਵੀ ਸੰਗਤਾਂ ਨੂੰ ਕਿੱਥੇ ਕਿੱਦਾਂ ਸਮਾਨ ਪਹੁੰਚਾਇਆ ਜਾਵੇ, ਪਰ ਫਿਰ ਵੀ ਕੋਸ਼ਿਸ਼ ਕਰਦੇ ਪਏ ਆ। ਵਾਹਿਗੁਰੂ ਮਿਹਰ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਡਾਕਟਰ ਸਾਹਿਬ ਦੀ ਟੀਮ ਦੇ ਨਾਲ ਸਾਰੇ ਇਸ ਜਗ੍ਹਾ ਥੋਬੇ ਪਿੰਡ ਦੇ ਵਿੱਚ ਆਏ ਆ, ਕੁਰਾਲੀ ਦੇ ਵਿੱਚ ਅੰਮ੍ਰਿਤਸਰ ਤੋਂ ਆਏ ਆ ਔਰ ਸਾਰੇ ਹੀ ਇੱਥੇ ਹਾਲਾਤ ਜਿਹੜੇ ਆ ਸਿਰਫ ਪਾਣੀ ਹੀ ਪਾਣੀ ਚਾਰ ਚੁਫੇਰੇ ਨਜ਼ਰ ਆ ਰਿਹਾ। ਦੱਸਣਾ ਚਾਹੁੰਦਾ ਕਿ ਇਸ ਪਿੰਡ ਦੇ ਹਾਲਾਤ ਜਿਹੜੇ ਨੇ ਬਹੁਤ ਬੱਤਰ ਬਣੇ ਚੁੱਕੇ ਨੇ। ਲੋਕ ਆਪਣੇ ਘਰਾਂ ਨੂੰ ਛੱਡ ਕੇ ਚਲੇ ਗਏ ਨੇ, ਜਿਨ੍ਹਾਂ ਦੇ ਕੋਠੇ ਚੋ ਰਹੇ ਨੇ ਔਰ ਸਾਡੀ ਟੀਮ ਸਾਰੀ ਬਹੁਤ ਹੀ ਵਧੀਆ ਉਪਰਾਲਾ ਕਰਕੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਔਰ ਇਹਨਾਂ ਨੇ ਖਾਸ ਕਰਕੇ ਕੈਂਡਲ, ਮਾਚਿਸ, ਮੋਮਬੱਤੀਆਂ।
ਉਹ ਲਾਈਨ ਚ ਲਾ ਕੇ ਦੋ ਬਈ, ਆ ਇੱਧਰ ਨਿਕਲੋ। ਚਲੋ ਪਤਾ।
ਚੇਅਰਮੈਨ ਸਾਹਿਬ, ਫੜੋ ਮੋਮਬੱਤੀ ਚਾਰ।